ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taran. ਜਿਹੜੇ ਇਹ ਚੀਜ਼ ਬਾਰੇ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ, ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਅੱਜ ਅਸੀਂ ਗੱਲ ਕਰਾਂਗੇ ਡੇਅਰੀ ਫਾਰਮ ਦੇ ਇੱਕ ਅਜਿਹੇ ਸੰਦ ਬਾਰੇ ਜੋ ਪਸ਼ੂਆਂ ਨੂੰ ਸਮੇਂ ਸਿਰ ਗੱਭਣ ਕਰਨ ਵਿੱਚ ਮਦਦ ਕਰਦਾ। ਬਹੁਤੇ ਸਾਰੇ ਵੀਰ ਪਹਿਚਾਣ ਪਰੇਸ਼ਾਨ ਹੁੰਦੇ ਨੇ ਜੀ ਕਿ ਉਹਨਾਂ ਦੇ ਪਸ਼ੂ ਨੇ ਜਿਹੜੇ ਗਾਵਾਂ ਹੀਟ ਵਿੱਚ ਨਹੀਂ ਆਉਂਦੀਆਂ। ਅੱਜ ਅਸੀਂ ਤੁਹਾਨੂੰ C R C I D R CIDR ਬਾਰੇ ਜਾਣਕਾਰੀ ਦੇਵਾਂਗੇ ਕਿ ਇਹ ਕੀ ਚੀਜ਼ ਹੈ ਅਤੇ ਇਸ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ ਜੀ। ਇਹ ਆਪਣੀ ਵੱਛੀ 'ਤੇ ਅਪਣਾਇਆ ਹੋਇਆ ਜੀ ਤਰੀਕਾ। ਆਪਾਂ ਕੋਈ ਵੀ ਊਂ ਨਹੀਂ ਤੁਹਾਨੂੰ ਜਾਣਕਾਰੀ ਦੇ ਰਹੇ, ਇਹ ਤੁਸੀਂ ਸ਼ਾਰਟ ਵੀਡੀਓ 'ਚ ਜਾ ਕੇ ਚੈੱਕ ਕਰ ਸਕਦੇ ਹੋ ਜੀ। ਆਪਣੀ ਇਹ ਵੀਡੀਓ ਪਾਈ ਹੋਈ ਹੈ, ਸਿਰਫ ਉਹਦੇ ਵਿੱਚ ਜੀ ਇਹ ਬੈੜੀ ਦੇ ਅੰਦਰ ਪਾਈ ਹੋਈ ਤੀ, ਸਿਰਫ ਕੱਲੀ ਨੀਲੀ ਤਾਰ ਤਾਰ ਬਾਹਰ ਦਿੰਦੀ ਹੈ। ਤੁਸੀਂ ਸ਼ਾਰਟ ਵੀਡੀਓ ਜਾ ਕੇ ਚੈੱਕ ਜ਼ਰੂਰ ਕਰ ਸਕਦੇ ਹੋ ਜੀ। ਇਹ C I D R CIDR ਹੈ ਜੀ। ਇਹ ਇੱਕ ਟੀ ਦੀ ਸ਼ੇਪ 'ਚ ਹੈ, ਦੇਖੋ ਜੀ, ਇਹਦੀ ਜਿਹੜੀ ਸ਼ੇਪ ਹੈ ਜੀ ਇਹ ਟੀ ਵਾਂਗੂ ਆ। ਇਹ ਪਲਾਸਟਿਕ ਦੀ ਹੈ, ਦੇਖੋ ਜਮੀ ਸੌਫਟ ਪਲਾਸਟਿਕ ਦੀ ਹੈ। ਇਹ ਜੀ ਪਸ਼ੂ ਦੇ ਅੰਦਰ ਹਾਰਮੋਨ ਪੈਦਾ ਕਰਦੀ ਹੈ, ਛੱਡਦੀ ਹੈ ਜੀ। ਇਹ ਹਾਰਮੋਨ ਛੱਡਦੀ ਹੈ ਜੀ। ਜਦੋਂ ਅਸੀਂ ਇਹਨੂੰ ਪਸ਼ੂ ਦੀ ਬੱਚੇਦਾਨੀ ਦੇ ਰਸਤੇ ਵਿੱਚ ਰੱਖਦੇ ਹਾਂ ਤਾਂ ਇਹ ਹਾਰਮੋਨ ਛੱਡਦੀ ਹੈ ਜੀ। ਉਹਦੇ ਨਾਲ ਪਸ਼ੂ ਨੂੰ ਇਹ ਮਹਿਸੂਸ ਹੁੰਦਾ, ਪਸ਼ੂ ਨੂੰ ਇਹ ਸੰਕੇਤ ਮਿਲਦਾ ਕਿ ਉਹ ਹੀਟ ਚੁੱਕਣ ਲੱਗ ਜਾਂਦਾ, ਹੀਟ ਵਿੱਚ ਆਉਣ ਲੱਗ ਜਾਂਦਾ। ਇਸ ਨੂੰ ਵਰਤਣ ਦੀ ਲੋੜ ਉਦੋਂ ਪੈਂਦੀ ਹੈ ਜੀ ਜਦੋਂ ਪਸ਼ੂ ਆਪਦੀ ਪੂਰੀ ਹੀਟ ਨਹੀਂ ਕੱਢਦਾ ਜਾਂ ਸਮੇਂ 'ਤੇ ਨਹੀਂ ਆਉਂਦਾ, ਜਾਂ ਪਸ਼ੂ ਦੀ ਹੀਟ ਜਿਹੜੀ ਹੁੰਦੀ ਹੈ ਜੀ ਉਹ ਸਾਇਲੈਂਟ ਹੁੰਦੀ ਹੈ, ਪਸ਼ੂ ਜਿਹੜੀਆਂ ਤਾਰਾਂ ਨੇ ਉਹ ਅੰਦਰ ਹੀ ਰੱਖਦਾ, ਇਹ ਉਦੋਂ ਵਰਤੀ ਜਾਂਦੀ ਹੈ ਜੀ। ਠੀਕ, ਇਹ ਇਹ ਜਦੋਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਫਾਰਮ 'ਤੇ ਸਾਰੇ ਪਸ਼ੂ ਇੱਕ ਸਮੇਂ ਹੀ ਹੀਟ 'ਤੇ ਆਉਣ, ਤਾਂ ਤੁਸੀਂ ਇੱਕ ਦਿਨ ਟੀਕਾਕਰਨ ਜਾਂ ਏ ਆਈ ਰੱਖ ਸਕੋ ਪਸ਼ੂਆਂ ਦੀ ਕਰਵਾਉਣ ਦੀ, ਉਸ ਨਾਲ ਫਾਰਮ ਦੀ ਪ੍ਰਬੰਧਤਾ ਸੌਖੀ ਹੋ ਜਾਂਦੀ ਹੈ ਅਤੇ ਵੱਛੀਆਂ ਪਾਲਣ ਵਿੱਚ ਵੀ ਆਸਾਨੀ ਹੁੰਦੀ ਹੈ। ਤਾਂ ਇਹ ਤਰੀਕਾ ਅਪਣਾਇਆ ਜਾਂਦਾ ਹੈ ਇਹ ਸਿਸਟਮ ਰੱਖਣ ਦਾ ਹੀਟ ਕੱਢਣ ਵਾਸਤੇ ਪਸ਼ੂ ਦੀ। ਠੀਕ ਹੈ, ਇਹਨੂੰ ਲਗਾਉਣ ਦਾ ਜਿਹੜਾ ਤਰੀਕਾ ਹੈ ਜੀ ਅਤੇ ਉਹਦੀਆਂ ਸਾਵਧਾਨੀਆਂ ਨੇ ਜਿਹੜੀਆਂ, ਉਹ ਬਹੁਤ ਜ਼ਰੂਰੀ ਨੇ। ਇਸ ਨੂੰ ਇੱਕ ਖਾਸ ਚੀਜ਼ ਨਾਲ ਜੀ ਰੱਖਿਆ ਜਾਂਦਾ, ਜੋ ਡਾਕਟਰਾਂ ਕੋਲ ਹੁੰਦੀ ਹੈ, ਉਹਦੀ ਮਦਦ ਨਾਲ ਇਹ ਅੰਦਰ ਪਾਇਆ ਜਾਂਦਾ।
ਇਹਨੂੰ ਰੱਖਣ ਨਾਲ ਜੀ ਅੰਦਰ ਪਸ਼ੂ ਤਾਰਾਂ ਬਾਹਰ ਕੱਢਣ ਲੱਗ ਜਾਂਦਾ। ਜਦੋਂ ਇਹਨੂੰ ਤੁਸੀਂ ਅੰਦਰ ਰੱਖੂਗਾ ਜੀ ਡਾਕਟਰ ਤੁਹਾਡੇ ਪਸ਼ੂ ਦੇ, ਤਾਂ ਸਿਰਫ ਇਹ ਸਾਰੀ ਚੀਜ਼ ਅੰਦਰ ਜਾਊਗੀ ਜੀ। ਸਿਰਫ ਇਹਦੀ ਨਾ ਜਿਹੜੀ ਆ ਨੀਲੀ ਤਾਰ ਹੁੰਦੀ ਹੈ, ਸਿਰਫ ਇਹੀ ਇਹੀ ਬਾਹਰ ਤੁਹਾਨੂੰ ਦਿਖੂਗੀ। ਇਹਦੀ ਨੀਲੀ ਤਾਰ ਹੀ ਤੁਹਾਨੂੰ ਦਿਸੂਗੀ ਜੋ ਫੋਟੋ ਵਿੱਚ ਦਿਖ ਰਹੀ ਹੈ, ਇਹ ਬਾਹਰ ਰਹੂਗੀ। ਇਹਨੂੰ ਜੀ ਆਪਾਂ ਪਸ਼ੂ ਦੇ ਸੱਤ ਤੋਂ ਅੱਠ ਦਿਨਾਂ ਬਾਅਦ ਬਾਹਰ ਕੱਢਣੀ ਹੁੰਦੀ ਹੈ। ਫਿਰ ਪਸ਼ੂ ਫੁੱਲ ਹੀਟ ਕੱਢਦਾ ਜੀ। ਇਹ ਆਸਾਨੀ ਨਾਲ ਤਾਰ ਤੋਂ ਫੜ ਕੇ ਹੌਲੀ ਹੌਲੀ ਆਪਾਂ ਨੇ ਬਾਹਰ ਨੂੰ ਖਿੱਚਣੀ ਹੁੰਦੀ ਹੈ, ਫਿਰ ਤਾਂ ਇਹ ਆਸਾਨੀ ਨਾਲ ਹੀ ਬਾਹਰ ਨਿਕਲ ਜਾਂਦੀ ਹੈ। ਇਹ ਕੰਮ ਹਮੇਸ਼ਾ ਸਾਨੂੰ ਕਿਸੇ ਮਾਹਿਰ ਡਾਕਟਰ ਤੋਂ ਹੀ ਕਰਵਾਉਣਾ ਚਾਹੀਦਾ। ਇਹਨੂੰ ਕਰਾਉਣ ਤੋਂ ਬਾਅਦ ਜੀ ਆਪਾਂ ਨੂੰ ਪਸ਼ੂ ਨੂੰ ਦੇ ਥੱਲੇ ਸਫਾਈ ਦਾ ਪੂਰਾ ਧਿਆਨ ਰੱਖਣਾ ਚਾਹੀਦਾ, ਕੋਈ ਬੈਕਟੀਰੀਆ ਨਾ ਹੋਵੇ, ਪਸ਼ੂ ਨੂੰ ਇਨਫੈਕਸ਼ਨ ਨਾ ਹੋ ਜੇ, ਜਾਂ ਜੇ ਤੁਸੀਂ ਲਵੇ ਕੋਈ ਪਸ਼ੂ ਬੰਨ੍ਹਦੇ ਹੋ ਤਾਂ ਜੀ ਉਹ ਪਸ਼ੂ ਮੂੰਹ ਨਾ ਲਾਵੇ ਤਾਰ ਨੂੰ, ਬਾਹਰ ਨੂੰ ਖਿੱਚਣ ਦੀ ਕੋਸ਼ਿਸ਼ ਨਾ ਕਰੇ। ਜਾਂ ਤੁਸੀਂ ਇਹਨੂੰ ਸੱਤ ਤੋਂ ਅੱਠ ਦਿਨ ਪਸ਼ੂ ਦੇ ਅੰਦਰ ਰੱਖੇਂਗੇ ਹੋ ਜੀ, ਤਾਂ ਪਸ਼ੂ ਆਟੋਮੈਟਿਕ ਹੀ ਹੀਟ ਕੱਢੂਗਾ। ਆਪਾਂ ਨੇ ਇਹ ਰੱਖੀ ਤੀ ਜੀ, ਅੱਠ ਦਿਨ ਬਾਅਦ ਬਾਹਰ ਕੱਢੀ ਤੀ, ਪਸ਼ੂ ਆਪਣੀ ਵਹਿੜੀ ਨੇ ਐਨ ਪ੍ਰੋਪਰ ਹੀਟ ਕੱਢੀ ਹੈ ਜੀ। ਬਹੁਤ ਤਾਰਾਂ ਵੀ ਦਿੱਤੀਆਂ ਨੇ ਅਤੇ ਰੰਭੀ ਵੀ ਬਹੁਤ ਜ਼ਿਆਦਾ। ਪਹਿਲਾਂ ਉਹਦੀ ਹੀਟ ਤੀ ਜਿਹੜੀ ਪੂਰੀ ਸਾਇਲੈਂਟ ਤੀਗੀ, ਇਹਨੂੰ ਧਰਨ ਤੋਂ ਬਾਅਦ ਉਹਨੇ ਫੁੱਲ ਹੀਟ ਕੱਢੀ ਹੈ ਜੀ। ਇਹਨੂੰ ਧਰਾਉਣ ਤੋਂ ਬਾਅਦ ਜਦ ਪਸ਼ੂ ਆਪਣਾ ਮੱਝ ਗਾਂ ਜੀ ਪੂਰੀ ਹੀਟ ਕੱਢਦਾ, ਤਾਂ ਆਪਾਂ ਉਹਦੇ ਸੈਕਸਡ ਸੀਮਨ ਕੋਈ ਵਧੀਆ ਹੈ ਨਾ, ਕੋਈ ਵਧੀਆ ਕੰਪਨੀ ਦਾ ਲਾ ਲਓ ਜਾਂ ਵਧੀਆ ਬੁੱਲ ਦਾ ਆਪਾਂ ਸੀਮਨ, ਸੈਕਸਡ ਸੀਮਨ ਵੀ ਰੱਖ ਪਸ਼ੂ ਦੀ ਉਹਦੇ ਨਾਲ ਏ ਆਈ ਕਰਵਾ ਸਕਦੇ ਹਾਂ ਸੈਕਸਡ ਸੀਮਨ ਨਾਲ, ਕਿਉਂਕਿ ਉਹਦੀ ਹੀਟ ਫੁੱਲ ਹੁੰਦੀ ਹੈ ਜੀ, ਉਹਦੇ ਰਹਿਣ ਦੇ ਫੁੱਲ ਚਾਂਸ ਹੁੰਦੇ ਨੇ। ਜੇ ਤੁਹਾਡਾ ਕੋਈ ਪਸ਼ੂ ਨਹੀਂ ਬੋਲਦਾ ਜੀ ਜਾਂ ਉਹਦੀ ਹੀਟ ਸਾਇਲੈਂਟ ਹੈ ਤਾਂ ਤੁਸੀਂ ਇਹ C I D R ਸੀਡਰ ਆਪਣੇ ਪਸ਼ੂ ਦੇ ਅੰਦਰ ਜ਼ਰੂਰ ਰਖਾਓ ਜੀ ਅਤੇ ਸਾਵਧਾਨੀਆਂ ਦਾ ਪੂਰਾ ਖਿਆਲ ਰੱਖੋ। ਇਹ ਬਹੁਤ ਵਧੀਆ ਚੀਜ਼ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you.